ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਸਾਨੂੰ ਸਾਡੇ ਸਿੱਖ ਇਤਿਹਾਸ ਨਾਲ ਜੋੜ ਰਹੀ ਹੈ ਤੇ ਗੁਰੂ ਤੇਗ ਬਹਾਦਰ ਦੀ ਜਿਹੜੀ ਲਾਸਾਨੀ ਸ਼ਹਾਦਤ ਆ, ਉਹ ਹਰ ਇੱਕ ਵਿਅਕਤੀ ਤੱਕ ਪਹੁੰਚਣੀ ਚਾਹੀਦੀ ਹੈ।
ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਹੈ। ਜਿਸ ਕਿਸੇ ਨੂੰ ਵੀ ਪਿਆਸ ਲੱਗੇ, ਪੀਣ ਵਾਲੇ ਪਾਣੀ ਦੀ ਜ਼ਰੂਰਤ ਪਵੇ, ਉਹ ਆਪਣੀ ਬੋਟਲ ਉੱਥੋਂ ਲੈ ਸਕਦਾ।
ਇਸ ਪ੍ਰੋਗਰਾਮ ਰਾਹੀਂ ਬਹੁਤ ਵੱਡਾ ਫਾਇਦਾ ਹੋਏਗਾ, ਵਿਦਿਆਰਥੀਆਂ ਨੂੰ ਉਹਨਾਂ ਦੀ ਪੜ੍ਹਾਈ ਦੇ ਵਿੱਚ ਵੀ ਫਾਇਦਾ ਹੋਏਗਾ, ਪਬਲਿਕ ਨੂੰ ਵੀ ਇਹ ਫਾਇਦਾ ਹੋਏਗਾ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਡੇ ਲਈ ਜਿਹੜੇ ਕੁਰਬਾਨੀਆਂ ਕੀਤੀਆਂ ਨੇ, ਕਿਸ ਤਰ੍ਹਾਂ ਧਰਮ ਨੂੰ ਬਚਾਇਆ ਹੈਗਾ ਤੇ ਕਿਸ ਤਰ੍ਹਾਂ ਇੱਕ ਮਤਲਬ ਕਿ ਸਾਡੀ ਕੌਮ ਦੇ ਵਿੱਚ ਇੱਕ ਨਵਾਂ ਜੋਸ਼ ਪੈਦਾ ਕੀਤਾ ਗਾ ਤੇ ਬਲੀਦਾਨ ਦਿੱਤਾ ਹੈਗਾ, ਤੇ ਉਹਨਾਂ ਦੇ ਬਲੀਦਾਨ ਨੂੰ ਅਸੀਂ ਬੜੇ ਜ਼ੋਰ ਸ਼ੋਰ ਨਾਲ ਪੰਜਾਬ ਸਰਕਾਰ ਦੇ ਜਿਹੜੇ ਪ੍ਰੋਗਰਾਮ ਆ ਉਹਦੇ ਅਨੁਸਾਰ 350 ਸਾਲਾਂ ਮਨਾ ਰਹੇ ਹਾਂ।
ਪਰ ਨਾਲ ਹੀ ਇੱਕ ਜ਼ਰੂਰੀ ਬੇਨਤੀ ਇਹ ਹੈ ਕਿ ਬੋਤਲਾਂ ਪਾਣੀ ਦੀਆਂ ਖਾਲੀ ਇੱਧਰ ਉੱਧਰ ਨਾ ਸੁੱਟੀਆਂ ਜਾਣ। ਉਹਨਾਂ ਵਾਸਤੇ ਜਗ੍ਹਾ ਜਗ੍ਹਾ ਡਸਟਬਿਨ ਵੀ ਰੱਖੇ ਗਏ ਨੇ, ਜਾਂ ਫਿਰ ਪਾਣੀ ਦੀ ਬੋਤਲ ਪੀ ਕੇ ਆਪਣੇ ਕੋਲ ਹੀ ਰੱਖ ਲਈ ਜਾਏ ਤੇ ਜਾਂ ਫਿਰ ਉਸ ਨੂੰ ਡਸਟਬਿਨ 'ਚ ਪਾ ਦਿੱਤਾ ਜਾਵੇ। ਕਿਰਪਾ ਕਰਕੇ ਉਹਨਾਂ ਨੂੰ ਇੱਧਰ ਉੱਧਰ ਨਾ ਖਿਲਾਰਿਆ ਜਾਵੇ, ਕਿਉਂਕਿ ਉਹ ਪੈਰਾਂ ਵਿੱਚ ਆਉਂਦੀਆਂ ਨੇ।
ਵਧੀਆ ਇਸ ਸਰਕਾਰ ਵੱਲੋਂ ਉਪਰਾਲੇ ਨੇਗੇ, ਜਿਨ੍ਹਾਂ ਨੇ ਸਾਡੇ ਗੁਰੂਆਂ ਦੀਆਂ ਸ਼ਹੀਦੀਆਂ ਨੂੰ, ਜਿਨ੍ਹਾਂ ਨੇ ਇੱਕ ਹਿੰਦ ਦੀ ਚਾਦਰ ਕਹਿਲਾਇਆ ਗਿਆ ਗਾ, ਜਿਨ੍ਹਾਂ ਨੇ 26 ਸਾਲ ਤੇ 9 ਮਹੀਨੇ 13 ਦਿਨ ਇੱਕ ਭਗਤੀ ਕਰਕੇ ਇਸ ਹਿੰਦ ਧਰਮ ਨੂੰ ਖਾਸ ਕਰਕੇ ਬਚਾਇਆ ਗਿਆ ਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਵਧੀਆ ਉਪਰਾਲੇ ਨੇ ਤਾਂ ਕਿ ਸਾਡੇ ਜਿਹੜੇ ਨੌਜਵਾਨ ਨੇਗੇ, ਜੇ ਸਿੱਖੀ ਸਰੂਪ ਦੇ ਵਿੱਚ ਆਉਣਗੇ ਤਾਂ ਨਸ਼ਿਆਂ ਤੋਂ ਵੀ ਸਾਡਾ ਛੁਟਕਾਰਾ।
ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ,
ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਉਹਨਾਂ ਨੇ ਬਹੁਤ ਸਾਰੇ ਕੁਰਬਾਨੀਆਂ ਦਿੱਤੀਆਂ। ਉਹਨਾਂ ਨੇ ਮਨੁੱਖਾਂ ਲਈ ਆਪਣਾ ਸ਼ੀਸ਼ ਕਟਵਾਇਆ ਸੀ। ਉਹ ਸਿੱਖਿਆਵਾਂ ਦਿੰਦੇ ਸਨ ਕਿ ਸਾਨੂੰ ਸਰਬੱਤ ਦਾ ਭਲਾ, ਭਲਾਈ, ਆਜ਼ਾਦੀ ਅਤੇ ਧਰਮ ਨਿਰਪੱਖਤਾ ਵੱਲ ਧਿਆਨ ਦੇਣਾ ਚਾਹੀਦਾ ਹੈ।
ਬਹੁਤ ਵਧੀਆ ਉਪਰਾਲਾ ਜੀ ਇਹ, ਜਿਹੜੇ ਬੱਚਿਆਂ ਨੂੰ ਬਹੁਤ ਉਤਸ਼ਾਹਤ ਹੋ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਆਪਾਂ ਨਸ਼ੇ ਦੀ ਅੱਜ ਗੱਲ ਕਰ ਰਹੇ ਹਾਂ, ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਹੈ ਜਿਹੜੇ ਨਸ਼ਿਆਂ ਤੋਂ ਅਸ ਬੱਚਿਆਂ ਨੂੰ ਬਚਾ ਸਕਦੇ ਨੇ। ਇੱਕ ਗੁਰਬਾਣੀ ਦਾ ਸਹਾਰਾ ਹੀ ਹੈ ਮੇਨ, ਜੋ ਆਪ ਨੂੰ ਚੰਗੇ ਪਾਸੇ ਲਾ ਸਕਦਾ ਹੈ ਤੇ ਸਾਡੇ ਮਾੜੇ ਜਿਹੜੇ ਹੈਗੇ ਕਰਮਾਂ ਤੋਂ ਛੋਟ ਚਲਾ ਸਕਦਾ।
ਪੰਜਾਬ ਸਰਕਾਰ।
ਹੈ ਕਿ ਇੱਥੇ ਜਿਵੇਂ ਕਾਲਜ ਦੇ ਬੱਚੇ, ਸਕੂਲ ਦੇ ਬੱਚੇ ਵੀ ਬੁਲਾਏ ਗਏ ਆ। ਅੱਜ ਕੱਲ੍ਹ ਜਿਵੇਂ ਬੁੱਕਾਂ ਦੇ ਵਿੱਚ ਅਤੇ ਆਪਣਾ ਜਿਹੜਾ ਇਤਿਹਾਸ ਸੀਗਾ, ਉਹਨੂੰ ਬਹੁਤ ਆਪਣਾ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਜੀ, ਹੈ ਨਾ ਜੀ। ਤਾਂ ਕਰਕੇ ਇਹ ਪ੍ਰੋਗਰਾਮ ਦੇ ਥਰੂ ਕੀ ਹੈ, ਸਭ ਨੂੰ ਪਤਾ ਲੱਗੇਗਾ ਕਿ ਆਪਣਾ ਇਤਿਹਾਸ ਕੀ ਸੀਗਾ। ਤਾਂ ਕਰਕੇ ਬਹੁਤ ਵਧੀਆ ਉਪਰਾਲਾ ਜੀ ਮੇਰੇ ਅਕੋਰਡਿੰਗ ਤਾਂ ਜੀ ਇਹ। ਬੱਚੇ ਜਿਵੇਂ ਅੱਜ ਕੱਲ੍ਹ ਨਹੀਂ ਨਾ ਹੀ ਹੈ ਨਾ ਜੀ ਧਰਮ ਦੇ ਨਾਲ ਕੋਈ ਰੱਖਦੇ ਆ, ਨਾ ਇਤਿਹਾਸ ਪੜ੍ਹਨਾ ਚਾਹੁੰਦੇ ਆ। ਅਤੇ ਅੱਜ ਕੱਲ੍ਹ ਕੋਈ ਆਪਾਂ ਨੂੰ ਜਿਹੜੇ ਵੱਡੇ ਬਜ਼ੁਰਗ ਸੀਗੇ ਨਾ ਜੀ, ਉਹ ਵੀ ਕੋਈ ਹੁਣ ਨਹੀਂ, ਕਿਉਂਕਿ ਬੱਚੇ ਸੁਣ ਨਹੀਂ ਰਹੇ ਗੇ ਉਹਨਾਂ ਦੀ। ਤਾਂ ਕਰਕੇ ਇਹ ਸੀਗਾ ਜਿਹੜਾ ਮੰਚ ਹੈ, ਇਹਦੇ ਥਰੂ ਕੀ ਹੈ, ਆਪਣੇ ਬੱਚੇ ਜਾਂ ਫਿਰ ਬੱਚਿਆਂ ਤੋਂ ਇਲਾਵਾ ਵੀ ਜਿਹੜੇ ਹੋਰ ਵੱਡੇ ਹੈਗੇ ਆ, ਜਿਹੜੇ ਕਿ ਇਸ ਇਤਿਹਾਸ ਤੋਂ ਵਾਂਝੇ ਆ ਜਾਣਕਾਰੀ ਤੋਂ, ਉਹਨਾਂ ਨੂੰ ਵੀ ਇਹ ਜਾਣਕਾਰੀ ਬਹੁਤ ਹੀ ਚੰਗੀ ਪ੍ਰਾਪਤ ਹੋਊਗੀ ਇੱਥੋਂ ਹੀ।